ਕਿਸਾਨ ਭਰਾਓ, ਬਰਸਾਤ ਪੈ ਕੇ ਹਟੀ ਹੈਗੀ ਹੈ। ਇੱਕ ਜਾਣਕਾਰੀ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਆ। ਵਹਿਮ ਜਿਹੀ ਚ ਨਾ ਸਾਰੀ ਜ਼ਿੰਦਗੀ ਕੱਢ ਲਿਓ ਕਿਤੇ। ਆਹ ਦੇਖੋ, ਤਣੇ ਜੇ ਹੋਏ ਪਏ ਆ ਨਾ ਪਿਆਜੀ ਜੇ। ਆਹ ਦੇਖੋ, ਨੇੜੇ ਕਰਕੇ ਦਿਖਾ ਦਿੰਦਾ, ਲੈ ਇਸ ਤਰੀਕੇ ਦੇ। ਇਹ ਕੋਈ ਡੀਏਪੀ ਦੀ ਘਾਟ ਨਹੀਂ ਹੈਗੀ, ਮੈਂ ਤੁਹਾਨੂੰ ਦੱਸ ਦਿਆਂ। ਇਹ ਹਾਈਬ੍ਰਿਡ ਝੋਨਾ ਲੱਗਿਆ ਹੋਇਆ। ਇਹ ਕੁਝ ਹਾਈਬ੍ਰਿਡ ਵੈਰਾਈਟੀਆਂ ਦੇ ਉੱਤੇ ਕਰੈਕਟਰ ਹੈਗਾ ਇਹ ਕਿ ਉਹਨਾਂ ਦੇ ਤਣੇ ਦੇ ਉੱਤੇ ਇਦਾਂ ਦਾ ਕਲਰ ਆਉਂਦਾ ਹੈਗਾ। ਠੀਕ ਹੈ, ਸਵਾਨਾ ਦੇ ਵੀ ਆਉਂਦਾ, ਪਾਇਨੀਅਰ ਦੇ ਵੀ ਆਉਂਦਾ, ਕਵੇਰੀ ਕਿਸੇ ਵੀ ਦੇ ਵੀ ਆ ਸਕਦਾ ਹੈਗਾ। ਤੁਸੀਂ ਆਪਦੇ ਖੁਰਾਕੀ ਤੱਤ ਪਾ ਕੇ ਸਾਈਡ ਤੇ ਹੋ ਜਾਓ, ਆਪੇ ਬੂਟਾ ਲਈ ਜਾਊਗਾ, ਆਪੇ ਕੰਮ ਕਰੀ ਜਾਊਗਾ। ਇਹ ਨਹੀਂ ਹੈਗਾ ਵੀ ਆਪਾਂ ਹਰ ਇੱਕ ਲੱਛਣ ਜਾਂ ਦੇਖ ਕੇ ਉਹਨੂੰ ਠੀਕ ਕਰਨ ਤੁਰ ਪਈਏ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਫਸਲ ਯੂਨੀਫਾਰਮ ਹੋਵੇ, ਉਹਦੇ ਵਿੱਚ ਆਪਾਂ ਖੁਰਾਕੀ ਤੱਤ ਪਾ ਦਈਏ ਤੇ ਫਸਲ ਦੇ ਵਿੱਚ ਇਕਸਾਰ ਬੜਵਾਰ ਹੋਵੇ ਤੇ ਨਦੀਨ ਕੰਟਰੋਲ ਹੋ ਜਾਣ, ਠੀਕ ਹੈ। ਉਦੋਂ ਬਾਅਦ ਦੀਆਂ ਚੀਜ਼ਾਂ ਮੌਸਮ ਦੇ ਅਨੁਸਾਰ ਕਰਨੀਆਂ। ਐਤਕੀਂ ਮੌਸਮ ਚੰਗਾ ਚੱਲ ਰਿਹਾ, ਖਾਦਾਂ ਘੱਟ ਪੈਣਗੀਆਂ। ਜਿਹੜੇ ਵੀਰਾਂ ਨੇ ਇਦੋਂ ਪਹਿਲਾਂ ਅਗੇਤੇ ਝੋਨੇ ਲਾਏ ਆ, ਗਰਮੀ 'ਚ ਆਏ ਸੀ, ਵੱਧ ਖਾਦਾਂ ਪਾ ਲਈਆਂ, ਉਹਨਾਂ ਨੂੰ ਫਿਰ ਦਿੱਕਤ ਵੀ ਆਊਗੀ।